ਸੋ ਦੋਸਤੋ, ਪਹਿਲੇ ਨਰਾਤੇ ਤੋਂ ਨਾਨਕ ਹੱਟ ਕੱਪੜਾ ਫੈਕਟਰੀ ਕਰਨ ਜਾ ਰਿਹਾ ਵਾ ਸੇਲ ਮੇਲੇ ਦੀ ਸ਼ੁਰੂਆਤ ਤੇ ਤੋੜਨ ਜਾ ਰਿਹਾ ਵਾ ਸਾਰੇ ਰਿਕਾਰਡ।
ਸੋ ਬਿਲਕੁਲ ਜੀ, ਜਿੱਥੇ ਆਪਾਂ ਭੈਣਾਂ ਨੂੰ ਦੇ ਜਾ ਰਹੇ ਹਾਂ ਇਹਦੇ ਨਾਲ ਦੇ ਡਿਜ਼ਾਈਨਰ ਸੂਟ, ਬਾਈ ਜੀ ਵਿਆਹਾਂ ਸ਼ਾਦੀਆਂ ਦੇ ਮੇਲੇ ਲਗਾ ਜਾ ਰਹੇ ਹਾਂ। ਇੱਧਰ ਚੈੱਕ ਕਰੋ, ਲਹਿੰਗੇ, ਗਰਾਰੇ, ਸ਼ਰਾਰੇ, ਬ੍ਰਾਈਡਲ ਸੂਟ ਦੇ ਜਾ ਰਹੇ ਹਾਂ ਤੁਹਾਨੂੰ। ਹਰ ਇੱਕ ਸੂਟ ਦੇ ਉੱਪਰ ਪੰਜਾਹ ਤੋਂ ਸੱਤਰ ਪਰਸੈਂਟ ਦਾ ਬਾਈ ਜੀ ਡਿਸਕਾਊਂਟ ਦੇ ਜਾ ਰਹੇ ਹਾਂ। ਇੱਧਰ ਚੈੱਕ ਕਰੋ, ਤੁਸੀਂ ਗਾਊਨ ਲੈਣੇ ਆ ਮਿਲਣਗੇ, ਲਹਿੰਗੇ ਚੋਲੀਆਂ ਲੈਣੇ ਆ ਮਿਲਣਗੇ, ਬ੍ਰਾਈਡਲ ਲਹਿੰਗੇ ਚੋਲੀਆਂ ਲੈਣੇ ਮਿਲਣਗੇ, ਲੌਂਗ ਸੂਟ ਲੈਣੇ ਮਿਲਣਗੇ, ਸ਼ਰੱਗ ਵਾਲੇ ਪੈਟਰਨ ਲੈਣੇ ਆ ਮਿਲਣਗੇ, ਅਨਾਰਕਲੀਆਂ ਦੇ ਨਾਲ ਪਲਾਜ਼ੋ ਲੈਣੇ ਆ ਮਿਲਣਗੇ। ਬਾਈ ਜੀ ਨਾਨਕ ਹੱਟ ਕੱਪੜਾ ਫੈਕਟਰੀ jalandhar ਇੱਕ ਵੈਡਿੰਗ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ, ਇੱਕ ਸੇਲ ਮੇਲੇ ਦੀ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਚੁੱਕੀ ਹੁਮ ਹਮਾ ਕੇ। ਪਹਿਲੇ ਨਰਾਤੇ ਦਿਨ ਸੋਮਵਾਰ ਵਿਜ਼ਿਟ ਕਰ ਲਓ ਭਾਜੀ, ਨਾਲ ਗੁਰੂ ਮਹਾਰਾਜ ਦਾ ਇੱਥੇ ਲੰਗਰ ਦਾ ਅਰੇਂਜਮੈਂਟ ਕਰ ਦਿੱਤਾ ਹੈ। ਨਾਲ ਭੈਣਾਂ ਨੂੰ ਇਹਦੇ ਨਾਲ ਦੇ ਸੂਟ ਡਿਜ਼ਾਈਨਰ ਸੱਤਰ ਸੱਤਰ ਪਰਸੈਂਟ ਡਿਸਕਾਊਂਟ ਤੇ ਦੇ ਜਾ ਰਿਹਾ ਜੀ।
ਤੇ ਭਾਜੀ, ਇਹ ਜਿਹੜੇ ਹੁਣੇ ਹੁਣੇ ਵੀਡੀਓ ਸ਼ੇਅਰ ਕਰੀ ਜਾਂਦੇ, ਇਹਨਾਂ ਦੇ ਫਾਇਦੇ ਪਹਿਲੇ ਦਿਨ ਹੀ ਕਰਨੇ ਆ।
ਮੈਂ ਕਿਹਾ ਬਿਲਕੁਲ ਜੀ, ਪਹਿਲੇ ਦਿਨ ਹਰ ਭੈਣ ਭਰਾ ਦੇ ਫਾਇਦੇ ਕਰਾਂਗੇ ਤੇ ਪੰਜ ਸੂਟ ਇਹਦੇ ਨਾਲ ਦੇ, ਮਾਊਸ ਕਲਰ ਦਾ ਸੂਟ ਹੈ ਡਿਜ਼ਾਈਨਰ ਦੁਪੱਟੇ ਵਾਲਾ, ਪਹਿਲੇ ਨਰਾਤੇ ਤੇ ਲਾਈਵ ਲੱਕੀ ਡਰਾ ਕੱਢਿਆ ਜਾਣਾ ਹੈ। ਬਾਈ ਜੀ ਪੰਜ ਹਜ਼ਾਰ ਵਾਲਾ ਸੂਟ ਹੈ ਤੇ ਪੰਜ ਹੀ ਭੈਣਾਂ ਨੂੰ ਇਹ ਸ਼ਗਨ ਪਾ ਦੇਣਾ ਨਾਨਕ ਹੱਟ jalandhar ਨੇ ਪਹਿਲੇ ਨਰਾਤੇ ਦੇ ਜੀ।
ਸੋ ਬਿਲਕੁਲ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਕਰ ਦਿਓ ਲਾਈਕ, ਕਰ ਦਿਓ ਕਮੈਂਟ ਤੇ ਪਹਿਲੇ ਨਰਾਤੇ ਤੇ ਇਹ ਸੂਟ ਪੰਜ ਲੱਕੀ ਭੈਣਾਂ ਨੂੰ ਗਿਫਟ ਦੇ ਵਿੱਚ ਮਿਲਣਾ ਵਾ। ਸੋ ਜਰੂਰ ਪਹੁੰਚਣਾ ਵਾ ਨਾਨਕ ਹੱਟ ਕੱਪੜਾ ਫੈਕਟਰੀ jalandhar.
ਚੈੱਕ ਕਰੋ ਬਾਈ ਜੀ, ਪੰਜ ਸੌ ਦੇ ਦੋ, ਛੇ ਸੌ ਦੇ ਦੋ, ਚਾਰ ਸੌ ਪਚਾਨਵੇਂ, ਪੰਜ ਸੌ ਪਚਾਨਵੇਂ। ਮੇਲਾ ਨਾਨਕ ਹੱਟ jalandhar ਨੇ ਭੈਣਾਂ ਵਾਸਤੇ ਲਗਾਤਾ ਹੈ। ਕੋਈ ਲੁੱਟ ਨਹੀਂ ਹੋਣ ਦਿਆਂਗੇ। ਪਹਿਲੇ ਨਰਾਤੇ ਦਿਨ ਸੋਮਵਾਰ ਤੋਂ ਤੁਹਾਡੇ ਵਾਸਤੇ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਵਾਲੇ ਸੂਟ, ਕੋਈ ਛੇ ਸੌ ਪਚਾਨਵੇਂ, ਕੋਈ ਪੰਜ ਸੌ ਦੇ ਦੋ, ਅੱਧੋ ਵੱਧ ਰੇਟ ਬਾਈ ਜੀ ਕਰਤੇ ਹਰ ਚੀਜ਼ ਦੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਆਰਟੀਕਲ ਜਿਹੜੇ ਮਾਰਕੀਟ 'ਚ ਕੋਈ ਮੰਗਦਾ ਪੰਦਰਾਂ ਸੌ, ਕੋਈ ਮੰਗਦਾ ਦੋ ਹਜ਼ਾਰ, ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ। ਕੋਈ ਫਾਇਦੇ, ਕੋਈ ਧਮਾਕੇ, ਕੋਈ ਬਚਤਾਂ ਕਰਾਵਾਂਗੇ ਤੁਹਾਡੀਆਂ।
ਸੋ ਨਾਲ ਹੈਂਡ ਵਰਕ ਦੇ ਸੂਟ ਇੱਧਰ ਚੈੱਕ ਕਰੋ, bridal suit, designer suit, tie and dye suit ਅਗਰ ਤੁਸੀਂ ਲੈਣੇ ਆ ਤੇ ਨਾਨਕ ਹੱਟ ਕੱਪੜਾ ਫੈਕਟਰੀ jalandhar ਆ ਜਾਓ। ਅਗਰ ਚਾਚੀਆਂ, ਮਾਮੀਆਂ, ਤਾਈਆਂ ਨੂੰ ਇੱਕ ਨਾਲ ਦੇ ਬਾਈ ਜੀ ਪੰਜਾਹ ਪੰਜਾਹ ਸੂਟ ਗਿਫਟ ਕਰਨੇ ਆ ਤੇ ਨਾਨਕ ਹੱਟ jalandhar ਆ ਜਾਓ। ਅਗਰ ਗੋਟਾ ਪੱਟੀ ਵਾਲੇ ਸੂਟ ਲੈਣੇ, ਇੱਧਰ ਚੈੱਕ ਕਰੋ, ਡਿਜ਼ਾਈਨਰ ਸ਼ਿਮਰ ਦੇ ਸੂਟ ਹੈ, ਗੋਟਾ ਪੱਟੀ ਦੇ ਬਾਈ ਜੀ ਕੰਮ ਨਾਲ ਆਣਗੇ। ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸੂਟ ਹੈ। ਮੇਲਾ ਵੱਡਾ ਲੱਗਣ ਜਾ ਰਿਹਾ, ਵੱਡਾ ਮੇਲਾ, ਜਿੱਥੇ ਤੁਹਾਡੇ ਲੰਗਰ ਪਾਣੀ ਦਾ ਪ੍ਰਬੰਧ ਕਰ ਦਿੱਤਾ ਹੈ, ਜਿੱਥੇ ਰਿਸ਼ਤੇਦਾਰਾਂ ਨੂੰ ਲੈਣ ਦੇ ਨਾਲ ਸੂਟਾਂ ਦਾ ਪ੍ਰਬੰਧ ਕਰਤਾ ਹੈ। ਜ਼ਰੂਰ ਪਹੁੰਚੋ ਨਾਨਕ ਹੱਟ।
ਸੋ ਬਿਲਕੁਲ ਭਾਜੀ, ਇੱਧਰ ਆਰਟੀਕਲ ਦਿਖਾ ਦਿਓ। ਤੁਸੀਂ ਲੈਣਾ ਵਾ ਵਿਆਹ ਸ਼ਾਦੀ ਦਾ ਕੱਪੜਾ, ਤੁਹਾਡੀਆਂ ਹੋਣੀਆਂ ਵਾ ਵੱਡੀਆਂ ਬਚਤਾਂ। ਲੱਖਾਂ ਰੁਪਈਆ ਦਾ ਕੱਪੜਾ ਹਜ਼ਾਰਾਂ ਰੁਪਈਆ 'ਚ ਦਵਾਂਗੇ ਤੇ ਫਾਇਦੇ ਤੁਹਾਡੇ ਕਰਾਵਾਂਗੇ ਵੱਡੇ। ਭਾਜੀ, ਫੋਕਸ ਕਰ ਕਰਕੇ ਆਰਟੀਕਲ ਦਿਖਾ ਦਿਓ। ਪਹਿਲਾ ਨਰਾਤਾ, ਵੱਡੀ ਸੇਲ, ਸਾਰੇ ਰਿਕਾਰਡ ਟੁੱਟਣੇ ਆ।
ਬਾਈ ਜੀ ਚੈੱਕ ਕਰੋ ਇੱਧਰ, ਮਾਰਕੀਟ ਪੱਚੀ ਸੌ ਰੁਪਿਆ, ਨਾਨਕ ਹੱਟ ਲੈ ਜਾਓ ਪੱਚੀ ਸੌ ਦੇ ਤਿੰਨ, ਨਾਨਕ ਹੱਟ ਲੈ ਜਾਓ ਦੋ ਦੋ ਹਜ਼ਾਰ ਦੇ ਦੋ। ਇੱਧਰ ਚੈੱਕ ਕਰੋ, ਪੂਰੀਆਂ ਫਰੰਟਾਂ ਵਰਕ ਵਾਲੇ ਸੂਟ ਜਿਹੜੇ ਪੈਂਤੀ ਸੌ ਚਾਰ ਹਜ਼ਾਰ ਰੁਪਏ ਦੇ ਵਿਕਦੇ ਨੇ, ਓਪਨ ਟੈਗ ਉੱਪਰ ਬਾਈ ਜੀ ਲਾਤੇ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ, ਕੋਈ ਅਠਾਰਾਂ ਸੌ। ਹਰ ਸੂਟ ਤੇ ਵੱਡਾ ਡਿਸਕਾਊਂਟ ਤੇ ਵੱਡਾ ਹੀ ਮੇਲਾ। ਦਿਨ ਸੋਮਵਾਰ ਪਹਿਲੇ ਨਰਾਤੇ ਤੋਂ ਨਾਨਕ ਹੱਟ jalandhar ਨੇ ਕਰ ਦਿੱਤਾ। ਬੁਟੀਕਾਂ ਵਾਲੇ ਸੂਟ ਦਿਆਂਗਾ, ਮੋਰਨੀਆਂ ਵਾਲੇ ਸੂਟ, ਪਿਓਰ ਦੁਪੱਟਿਆਂ ਵਾਲੇ ਸਭ ਲੈ ਜਾਓ ਚਾਰ ਚਾਰ ਪੰਜ ਪੰਜ ਛੇ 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 ਸੱਤ ਸੱਤ ਸੌ ਰੁਪਏ ਰੇਂਜ ਜੀ।
ਸੋ ਬਿਲਕੁਲ ਜੀ ਭਾਜੀ, ਆਰਟੀਕਲ ਸਾਰੇ ਹੀ ਦਿਖਾ ਦਿਓ ਕਿ ਬਹੁਤ ਹੀ ਲਾਜਵਾਬ ਆਰਟੀਕਲ ਆ, ਲਾਜਵਾਬ ਕੱਪੜੇ ਆ, ਲਾਜਵਾਬ ਵਰਕ ਆ। ਇੱਧਰ ਵੇਖੋ ਯਾਰ ਕਿ ਫੈਂਸੀ ਫੈਂਸੀ ਆਈਟਮਾਂ ਤੁਹਾਨੂੰ ਮਿਲਣੀਆਂ ਵਾ, ਪਰ ਰੇਟ ਫੈਂਸੀ ਨਹੀਂ ਲੱਗਣੇ, ਰੇਟ ਲੱਗਣੇ ਆ ਸਿੱਧੇ ਫੈਕਟਰੀ ਰੇਟ ਨਾਨਕ ਹੱਟ ਕੱਪੜਾ ਫੈਕਟਰੀ ਤੇ।
ਸੋ ਨਾਲ ਡਿਜ਼ਾਈਨਰ ਦੁਪੱਟੇ, ਗੋਟਾ ਪੱਟੀ ਦੇ ਦੁਪੱਟੇ, ਗੋਟਾ ਪੱਟੀ ਵਾਲੇ ਸੂਟ, ਇਹ ਬਾਈ ਜੀ ਮਾਰਕੀਟ 'ਚ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿਕ ਰਹੇ ਨੇ। ਇਹਨਾਂ ਤੇ ਵੀ ਮਹਾ ਮੇਲਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦਾਜਵਾਰੀ 'ਚ ਰੱਖਣ ਵਾਸਤੇ ਬੁਟੀਕ ਵਾਲੇ ਆਰਟੀਕਲ ਲੈਣੇ ਆ, ਇਹਨਾਂ ਤੇ ਵੀ ਅੱਧੋ ਵੱਧ ਰੇਟ ਕਰਤੇ, ਕੋਈ ਹਜ਼ਾਰ, ਕੋਈ ਬਾਰਾਂ, ਕੋਈ ਪੰਦਰਾਂ।
ਆਜੋ ਆਜੋ ਨਾਨਕ ਹੱਟ, ਕਿਉਂਕਿ ਰੇਟ ਕਰ ਦਿੱਤੇ ਬੜੇ ਘੱਟ, ਕਿਉਂਕਿ ਇੱਧਰ ਵੇਖੋ ਯਾਰ, ਪਹਿਲੇ ਨਰਾਤੇ ਤੇ ਸਾਰੇ ਰਿਕਾਰਡ ਟੁੱਟਣੇ ਆ। ਆਰਟੀਕਲ ਭਾਜੀ ਦਿਖਾ ਦਿਓ, ਕੋਈ ਹੈਂਡ ਵਰਕ ਦੇ ਕਮਾਲ ਦੇ ਆਰਟੀਕਲ ਤੁਹਾਨੂੰ ਦਵਾਂਗੇ। ਇੱਧਰ ਵੇਖੋ ਯਾਰ, ਇਹਨੂੰ ਕਹਿੰਦੇ ਆ ਜਲਵਾ ਤੇ ਇਹਨੂੰ ਕਹਿੰਦੇ ਆ ਕਿਆਮਤ ਤੇ ਇਹਨੂੰ ਕਹਿੰਦੇ ਆ ਨਜ਼ਾਰੇ। ਯਾਰ ਛੇਤੀ ਛੇਤੀ ਆਜੋ, ਆਰਟੀਕਲ ਲੈ ਜਾਓ ਅੱਧੇ ਨਾਲੋਂ ਵੀ ਘੱਟ ਰੇਟਾਂ ਤੇ ਜੀ।
ਬਾਈ ਜੀ ਨਜ਼ਾਰੇ ਲੈਣੇ ਆ ਤੇ ਨਾਨਕ ਹੱਟ jalandhar ਆਣਾ ਪੈਣਾ। ਆਨੰਦ ਕਾਰਜ ਵਾਲੇ ਸੂਟ ਆ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵੀਹ ਵੀਹ ਬਾਈ ਬਾਈ ਹਜ਼ਾਰ ਰੁਪਏ ਵਾਲੇ ਸੂਟ ਹੈ। ਇਹ ਨਾਨਕ ਹੱਟ ਨੇ ਦੋ ਹਜ਼ਾਰ ਪੱਚੀ ਸੌ ਤਿੰਨ ਹਜ਼ਾਰ ਚ ਕਰ ਦਿੱਤੇ। ਏਡੇ ਵੱਡੇ ਫਾਇਦੇ, ਦਸ ਦਸ ਵੀਹ ਵੀਹ ਗੁਣਾ ਰੇਟ ਤੋੜ ਦਿੱਤੇ ਬਾਜ਼ਾਰ ਨਾਲੋਂ, ਕਿਉਂਕਿ ਸਿੱਧਾ ਫੈਕਟਰੀ 'ਚ ਮਾਲ ਬਣ ਰਿਹਾ, ਹਰ ਭੈਣ ਭਰਾ ਨੂੰ ਸਿੱਧਾ ਦਿੱਤਾ ਜਾਏਗਾ। ਇਹ ਫੈਕਟਰੀ ਦਾ ਸਟੋਰ ਹੈ, ਨਾਲ ਫੈਕਟਰੀ ਤੇ ਮਸ਼ੀਨਾਂ ਤੇ ਬਣਦਾ ਅੱਖੀ ਮਾਲ ਵੇਖੋ। ਤਾਜ਼ੇ ਪਕੌੜੇ ਲੈ ਕੇ ਜਾਓ, ਤਾਜ਼ੇ ਪਕੌੜੇ। ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਭੈਣੋ ਆਜੋ, ਜਿੱਥੇ ਹੈਂਡ ਵਰਕ ਵਾਲੇ ਸੂਟ ਦੇਾਂਗੇ, ਇਦਾਂ ਦੇ ਲਗਜ਼ਰੀ ਡਿਜ਼ਾਈਨਰ ਘੇਰੇ ਦੇਾਂਗੇ। ਭੈਣੋ ਜ਼ਰੂਰ ਵਿਜ਼ਿਟ ਕਰਨਾ ਹੈ ਬਾਈ ਸਤੰਬਰ ਨਾਨਕ ਹੱਟ jalandhar ਤੁਸੀਂ।
ਸੋ ਬਿਲਕੁਲ ਭਾਜੀ, ਇੱਧਰ ਨਾ ਫੋਕਸ ਮਾਰ ਮਾਰ ਕੇ ਦਿਖਾਓ, ਭਾਵੇਂ ਫਿਰ ਲਓ ਸਾਰਾ ਬਾਜ਼ਾਰ ਤੇ ਭਾਵੇਂ ਜਿੱਥੇ ਮਰਜ਼ੀ ਫਿਰ ਲਓ, ਇਸ ਤਰ੍ਹਾਂ ਦੇ ਆਰਟੀਕਲ, ਇਸ ਤਰ੍ਹਾਂ ਦੇ ਵਰਕ ਤੁਹਾਨੂੰ ਕਤੋਂ ਨਹੀਂ ਮਿਲਨੇ। ਮਿਲਨੇ ਕਿੱਥੋਂ ਆ? ਨਾਨਕ ਹੱਟ ਕੱਪੜਾ ਫੈਕਟਰੀ। ਸੇਲ ਮੇਲਾ ਸ਼ੁਰੂ ਹੋਣ ਜਾ ਰਿਹਾ, ਪਹਿਲੇ ਨਰਾਤੇ ਪਹੁੰਚੋ ਤੇ ਫਾਇਦੇ ਲਓ ਜੀ।
ਸੋ ਅਗਰ ਤੁਹਾਨੂੰ ਬ੍ਰਾਈਡਮੇਡ ਵਾਸਤੇ ਸੂਟ ਚਾਹੀਦੇ ਆ, ਇੱਕ ਨਾਲ ਦੇ ਅੱਠ ਅੱਠ ਦਸ ਦਸ ਸੂਟ ਚਾਹੀਦੇ ਆ, ਉਹ ਵੀ ਇੱਥੇ ਮਿਲ ਜਾਣਗੇ। ਤੁਸੀਂ ਆਪਣੇ ਡਿਜ਼ਾਈਨ ਤਿਆਰ ਕਰਾਣੇ ਆ, ਬਨਾਰਸੀ ਹੈਂਡ ਵਰਕ ਵਾਲੇ ਸੂਟ ਚਾਹੀਦੇ, ਉਹ ਵੀ ਅਵੇਲੇਬਲ ਹੈ। ਭੈਣੋ ਨਾਨਕ ਹੱਟ ਕੱਪੜਾ ਫੈਕਟਰੀ jalandhar, ਜਿੱਥੇ ਫਰਕਾਬਾਦੀ ਸੂਟ ਬਾਰਾਂ ਤੋਂ ਪੰਦਰਾਂ ਹਜ਼ਾਰ ਵਾਲੇ, ਭਾਜੀ ਇਹਨਾਂ ਤੇ ਵੀ ਸੇਲ ਲਾ ਦਿੱਤੀ ਹੈ।
ਸੋ ਬਿਲਕੁਲ ਜੀ, ਇੱਧਰ ਦਿਖਾ ਦਿਓ ਕਿ ਇੱਥੇ ਲੱਗੀ ਆ ਲਗਜ਼ਰੀ ਸੂਟਾਂ ਦੀ ਸੇਲ। ਇੱਥੇ ਕੋਈ ਸੌ ਦੋ ਸੌ ਵਾਲੇ ਸੂਟਾਂ ਦੀ ਸੇਲ ਨਹੀਂ ਲੱਗੀ, ਕਿਉਂਕਿ ਇੱਧਰ ਵਰਕ ਵੇਖੋ ਯਾਰ, ਇਸ ਤਰ੍ਹਾਂ ਦੇ ਵਰਕ ਵਾਲੇ ਸੂਟ ਤੁਸੀਂ ਸੌ ਸੌ ਵਾਲੀਆਂ ਸੇਲਾਂ 'ਚ ਮੰਗੋਗੇ ਨਾ ਤੇ ਉੱਥੇ ਪੂਰੀ ਦੁਕਾਨ ਖਾਲੀ ਕਰਕੇ ਵੀ ਇਸ ਤਰ੍ਹਾਂ ਦਾ ਇੱਕ ਸੂਟ ਨਹੀਂ ਨਿਕਲਣਾ। ਇੱਥੇ ਤੁਹਾਨੂੰ ਇਹਦੇ ਨਾਲ ਦੇ ਸੌ, ਦੋ ਸੌ, ਪੰਜ ਸੌ, ਹਜ਼ਾਰ ਜਿੰਨੇ ਸੂਟ ਕਹੋਗੇ ਸਾਰੇ ਹੈਂਡ ਵਰਕ ਦੇ ਦਵਾਂਗੇ। ਤੇ ਦੁਪੱਟੇ ਭਾਜੀ ਦਿਖਾ ਦਿਓ ਕਿ ਦੁਪੱਟੇ ਵੀ ਇਸ ਤਰ੍ਹਾਂ ਦੇ ਕਮਾਲ ਦੇ ਤੁਹਾਨੂੰ ਦਵਾਂਗੇ ਜੀ।
ਸੋ ਨਾਲ ਚੈੱਕ ਕਰੋ ਗੋਟਾ ਪੱਟੀ ਦੇ ਆਰਟੀਕਲ, ਨਵੀਂ ਤੋਂ ਨਵੀਂ ਡਿਜ਼ਾਈਨਿੰਗ, ਨਵੇਂ ਤੋਂ ਨਵੇਂ ਆਰਟੀਕਲ, ਡਿਜ਼ਾਈਨਰ ਗਰਲਿਸ਼ ਪੈਟਰਨ ਲੈ ਕੇ ਆਏ ਆ ਦਿੱਲੀ ਬੰਬੇ ਵਾਲੇ ਸੂਟ ਭਾਜੀ ਨਾਨਕ ਹੱਟ ਵੱਡਾ ਮਹਾਮੇਲਾ ਸ਼ੁਰੂ ਹੋ ਚੁੱਕਾ ਦਿਨ ਸੋਮਵਾਰ ਤੋਂ। ਬੁਟੀਕ ਵਾਲੇ ਸੂਟ ਲੈ ਜਾਓ, ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ, ਹਰ ਭੈਣ ਦੇ ਪਾਣ ਵਾਲੇ ਸੂਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ। ਨਾਲ ਰਾਜਾ ਰਾਣੀ ਵਾਲੇ ਸੂਟਾਂ ਤੇ ਬਾਈ ਜੀ ਬਾਜ਼ਾਰ 'ਚ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਨਾ ਨਾ ਘੱਟ ਜਲੰਧਰ ਇਹ ਵੀ ਸੱਤਰ ਪਰਸੈਂਟ ਡਿਸਕਾਊਂਟ ਤੇ ਲੈ ਜਾਓ ਜੀ।
ਸੋ ਬਿਲਕੁਲ ਜੀ, ਇੱਧਰ ਦੇਖੋ ਭਾਜੀ, ਇਸ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਰੇਟ ਲਾਉਂਦੇ ਆ ਠੋਕ ਕੇ, ਪਰ ਇੱਥੇ ਉਹ ਵਾਲਾ ਕੰਮ ਨਹੀਂ ਹੈਗਾ। ਇੱਥੇ ਤੁਹਾਨੂੰ ਆਰਟੀਕਲ ਕੋਈ ਪੰਜਾਹ ਪਰਸੈਂਟ, ਕੋਈ ਸੱਠ ਪਰਸੈਂਟ, ਕੋਈ ਸੱਤਰ ਪਰਸੈਂਟ ਡਿਸਕਾਊਂਟ ਤੇ ਮਿਲਣੇ ਆ। ਸੋ ਪਹੁੰਚਣਾ ਜ਼ਰੂਰ ਆ ਪਹਿਲੇ ਨਰਾਤੇ ਪਹਿਲੇ ਦਿਨ ਤੇ ਇੱਥੇ ਆਓ। ਨਾਲ ਦੀ ਨਾਲ ਤੁਹਾਡੇ ਵਾਸਤੇ ਲੰਗਰ ਦਾ ਵੀ ਖਾਸ ਪ੍ਰਬੰਧ ਆ। ਪਹੁੰਚੋ ਤੇ ਫਾਇਦੇ ਲਓ ਵੱਡੇ ਵੱਡੇ।
ਬ੍ਰਾਈਡਲ ਸੂਟ ਭੈਣਾਂ ਨੇ ਲੈਣੇ ਬਾਈ ਜੀ, ਇੱਧਰ ਚੈੱਕ ਕਰੋ, ਇਹ ਪੰਜਾਹ ਪੰਜਾਹ ਹਜ਼ਾਰ ਵਾਲੇ ਸੂਟਾਂ ਦਾ ਮੇਲਾ ਹੈ। ਇੱਥੇ ਸੌ ਸੌ ਦੋ ਦੋ ਸੌ ਵਾਲੀਆਂ ਲੀਰਾਂ ਨਹੀਂ ਮਿਲਣੀਆਂ। ਇੱਥੇ ਤੁਹਾਨੂੰ ਉਹ ਸੂਟ ਮਿਲਣੇ ਆ ਜਿਹੜੇ ਬਾਜ਼ਾਰ ਡੰਮੀਆਂ ਚ ਲਾਉਂਦੇ ਨੇ ਤੇ ਮੁੱਲ ਮੰਗਦੇ ਪੰਜਾਹ ਹਜ਼ਾਰ, ਚਾਲੀ ਹਜ਼ਾਰ। ਉਹ ਨਾਨਕ ਹੱਟ ਜਲੰਧਰ ਨੇ ਤੋੜ ਦਿੱਤੇ ਸਾਰੇ ਰੇਟ, ਕਰਤੇ ਸਾਰੇ ਹੀ ਓਪਨ। ਨਾਲ ਅਨਾਰਕਲੀਆਂ ਦੇ ਤੋਹਫੇ ਬਾਈ ਜੀ, ਇੱਧਰ ਵੈਰਾਈਟੀਆਂ ਚੈੱਕ ਕਰੋ, ਦਿੱਲੀ ਬੰਬੇ ਤੋਂ ਘੱਟ ਪੀਸ ਨਹੀਂ ਮਿਲਣਗੇ। ਰੈਂਟਾਂ ਤੋਂ ਸਸਤੇ ਲਹਿੰਗੇ, ਰੈਂਟਾਂ ਤੋਂ ਸਸਤੀਆਂ ਅਨਾਰਕਲੀਆਂ, ਰੈਂਟਾਂ ਤੋਂ ਸਸਤੇ ਗਰਾਰੇ, ਰੈਂਟਾਂ ਤੋਂ ਸਸਤੇ ਸ਼ਰਾਰੇ, ਇਹ ਸਿਰਫ ਨਾਨਕ ਹੱਟ ਜਲੰਧਰ ਹੀ ਬਾਈ ਜੀ ਮਿਲ ਸਕਦੇ ਆ। ਪਹਿਲੇ ਨਰਾਤੇ ਤੋਂ ਬਾਈ ਸਤੰਬਰ ਦਿਨ ਸੋਮਵਾਰ ਮਹਾਮੇਲਾ ਸ਼ੁਰੂ ਹੋਣ ਜਾ ਰਿਹਾ ਜੀ।
ਸੋ ਬਿਲਕੁਲ ਜੀ ਭਾਜੀ, ਵੈਰਾਈਟੀਆਂ ਦਿਖਾ ਦਿਓ ਕਿ ਡਰੈਸਾਂ ਦੇ ਵਿੱਚ ਵੀ ਤੁਹਾਨੂੰ ਕੋਈ ਇੱਕ ਦੋ ਡਰੈਸਾਂ ਨਹੀਂ ਦੇਣੀਆਂ, ਡਰੈਸਾਂ ਦੇ ਵਿੱਚ ਵੀ ਤੁਹਾਨੂੰ ਪੂਰੀ ਅਨਲਿਮਟਿਡ ਵੈਰਾਈਟੀ ਮਿਲੂਗੀ। ਇੱਧਰ ਦੇਖੋ ਯਾਰ, ਮੈਂ ਕਹਿੰਦਾ ਆਰਟੀਕਲ,
ਬਿਲਕੁਲ ਜੀ, ਪਾਕਿਸਤਾਨੀ ਪੈਟਰਨ ਦੀਆਂ ਡਰੈਸਿਸ ਚਾਹੀਦੀਆਂ, ਲੌਂਗ ਡਰੈਸਿਸ ਚਾਹੀਦੀਆਂ, ਉਹ ਵੀ ਮਿਲਣਗੀਆਂ। ਬੱਚਿਆਂ ਦੇ ਲਹਿੰਗੇ ਚੋਲੀਆਂ ਚਾਹੀਦੀਆਂ, ਉਹ ਵੀ ਅਵੇਲੇਬਲ ਹੈ। ਬਾਈ ਜੀ ਸ਼ਰਟ ਨਾਲ ਲਹਿੰਗੇ ਚਾਹੀਦੇ, ਉਹ ਵੀ ਅਵੇਲੇਬਲ ਹੈ। ਹਰ ਇੱਕ ਚੀਜ਼ ਦੇ ਵਿੱਚ ਪਰਫੈਕਟ ਤੁਹਾਨੂੰ ਵੈਰਾਈਟੀ ਮਿਲੇਗੀ, ਡਿਜ਼ਾਈਨਰ ਚੀਜ਼ਾਂ ਮਿਲਣਗੀਆਂ। ਇੱਧਰ ਚੈੱਕ ਕਰੋ, ਭੈਣਾਂ ਕਹਿੰਦੀਆਂ ਹੈਂਡ ਵਰਕ ਵਾਲੇ ਲਹਿੰਗੇ ਲਿਆਓ, ਜਿਹੜੇ ਬਾਜ਼ਾਰ 'ਚ ਪੰਜਾਹ ਹਜ਼ਾਰ ਦੇ ਨੇ, ਉਹ ਨਾਨਕ ਹੱਟ ਪੰਜ ਹਜ਼ਾਰ ਦੇ ਨੇ।
ਮੈਂ ਕਹਿੰਦਾ ਭਾਜੀ ਸੂਟਾਂ ਦੇ ਨਾਲ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਡਰੈਸਾਂ ਸਭ ਕੁਝ ਇੱਕੋ ਛੱਤ ਥੱਲੇ ਦੇ ਦੇਣਾ।
ਬਿਲਕੁਲ ਜੀ, ਇੱਕੋ ਛੱਤ ਥੱਲੇ ਬਾਈ ਜੀ। ਇੱਧਰੋਂ ਝਾਤੀ ਮਰਾ ਦਿਓ ਭੈਣਾਂ ਨੂੰ, ਇੱਥੇ ਲੱਖਾਂ ਦੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਸੂਟ ਮਿਲਣਗੇ। ਅਨਲਿਮਿਟਿਡ ਰੇਂਜ ਮਿਲੇਗੀ, ਅਨਲਿਮਿਟਿਡ ਰੇਂਜ, ਜਿੱਥੋਂ ਤੱਕ ਭੈਣਾਂ ਦੀ ਨਜ਼ਰ ਜਾਂਦੀ ਇੱਥੇ ਤੁਹਾਨੂੰ ਸਟਾਕ ਮਿਲੇਗਾ। ਭੈਣਾਂ ਕਹਿੰਦੀਆਂ ਬਲੈਕ ਲਹਿੰਗਾ ਲੈਣਾ, ਭੈਣੋ ਆਜੋ, ਭਰਾ ਤੁਹਾਡਾ ਦੇਣ ਨੂੰ ਤਿਆਰ ਹੈ ਪਹਿਲੇ ਨਰਾਤੇ ਤੋਂ, ਉਹ ਵੀ ਰੈਂਟ ਤੋਂ ਸਸਤਾ। ਜਿਹੜਾ ਤੁਸੀਂ ਲੈਣਾ ਬਾਜ਼ਾਰ ਜਾ ਕੇ ਪੱਚੀ ਹਜ਼ਾਰ ਦਾ, ਉਹ ਨਾਨਕ ਹੱਟ ਤੁਹਾਨੂੰ ਆਪਾਂ ਮੁੱਲ ਦਾ ਦੇ ਦੇਣਾ ਸੱਤਰ ਪਰਸੈਂਟ ਡਿਸਕਾਊਂਟ ਤੇ।
ਸੋ ਬਿਲਕੁਲ ਭਾਜੀ, ਸਾਰੇ ਹੀ ਆਰਟੀਕਲ ਇਧਰ ਸਟਾਕ ਵਿਖਾਓ ਯਾਰ ਕਿ ਸਟਾਕ ਕਿੰਨਾ ਪਿਆ ਹੋਇਆ ਵਾ, ਕਿ ਅਨਲਿਮਟਿਡ ਸਟਾਕ ਐਵੇਂ ਨਹੀਂ ਕਹਿ ਰਹੇ।
ਆਹ ਦੇਖੋ ਜੀ, ਆਹ
ਜਿੱਧਰ ਮਰਜ਼ੀ ਦੇਖੋ ਉਧਰ ਦੇਖੋ ਭਾਜੀ, ਪਾਰਸਲ ਹੀ ਪਾਰਸਲ ਤੁਹਾਡੇ ਵਾਸਤੇ ਆ ਚੁੱਕੇ ਆ।
ਬਿਲਕੁਲ ਜੀ,
ਤਿਆਰੀਆਂ ਪੂਰੀਆਂ ਵਾ, ਪਹੁੰਚਣਾ ਜ਼ਰੂਰ ਆ। ਪਹਿਲਾ ਨਰਾਤਾ, ਵੱਡੀ ਸੇਲ, ਰਿਕਾਰਡ ਤੋੜ ਸੇਲ ਲੱਗਣ ਜਾ ਰਹੀ ਹੈ ਜੀ।
ਬਿਲਕੁਲ ਜੀ, ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਨੇ ਮੇਲੇ ਲਾਤੇ ਆ। ਇੱਧਰ ਤੁਸੀਂ ਚੈੱਕ ਕਰੋ, ਇੱਧਰ ਵੀ ਸਟਾਕ ਹੀ ਮਿਲੇਗਾ ਬਾਈ ਜੀ, ਕਮਰਿਆਂ ਦੇ ਕਮਰੇ। ਉਧਰ ਚੈੱਕ ਕਰੋ, ਝਾਤੀ ਮਰਾ ਦਿਓ, ਪੈਰਾਂ ਨੂੰ ਲੰਘਿਆ ਨਹੀਂ ਜਾ ਰਿਹਾ। ਪੂਰਾ ਵੱਡਾ ਮੇਲਾ ਚੱਲਣ ਜਾ ਰਿਹਾ ਹੈ, ਪੂਰੀ ਵੱਡੀ ਸੇਲ ਲੱਗਣ ਜਾ ਰਹੀ, ਜਿੱਥੋਂ ਤੱਕ ਨਿਗਾਹ ਜਾਏਗੀ ਬਾਈ ਜੀ ਮਾਲ ਮਿਲੇਗਾ, ਡਰੈਸਾਂ ਮਿਲਣਗੀਆਂ, ਲਹਿੰਗੇ ਮਿਲਣਗੇ, ਗਰਾਰੇ ਮਿਲਣਗੇ, ਸ਼ਰਾਰੇ ਮਿਲਣਗੇ। ਤੇ ਆਪਾਂ ਜਿਹੜੇ ਸੂਟ ਦੇ ਜਾ ਰਹੇ ਹਾਂ, ਇੱਧਰ ਰੱਖੋ ਆਪਾਂ ਜੀ, ਲੰਘਿਆ ਨਹੀਂ ਜਾਂਦਾ। ਆਪਾਂ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਵੱਡਾ ਮੇਲਾ ਲੱਗਣ ਜਾ ਰਿਹਾ ਨਾਨਕ ਹੱਟ ਜਲੰਧਰ, ਜ਼ਰੂਰ ਵਿਜ਼ਿਟ ਕਰਨਾ ਹੈ। ਨੰਬਰ ਐਡਰੈਸ ਤੁਹਾਡੀ ਆਪਾਂ ਸਕਰੀਨ ਤੇ ਦੇਤਾ, ਕਪੂਰਥਲਾ ਰੋਡ, ਇੱਕ ਸੌ ਵੀਹ ਫੁੱਟੀ ਰੋਡ, ਨਾਨਕ ਹੱਟ, ਜਲੰਧਰ। ਸੋਮਵਾਰ ਪਹਿਲੇ ਨਰਾਤੇ ਤੋਂ ਮਹਾ ਮੇਲਾ ਸ਼ੁਰੂ ਹੋਣ ਜਾ ਰਿਹਾ ਜੀ।